ਟੈਬੀ ਲਾਈਨਿੰਗ ਦੇ ਵਿੱਚ ਨਵੇਂ ਕਲਰ ਚਾਰਟ ਪਹੁੰਚ ਚੁੱਕੇ ਨੇ। ਬਹੁਤ ਬਹੁਤ ਗਾਹਕਾਂ ਦੀ ਡਿਮਾਂਡ ਦੇ ਉੱਤੇ ਮਾਲ ਦੁਬਾਰਾ ਹਾਜ਼ਰ ਹੋ ਚੁੱਕਿਆ। ਕਲਰ ਚਾਰਟ ਸਾਰੇ ਨਵੇਂ। ਗਲੈਕਸੀ ਅਨਮੋਲ ਦੀ ਟੈਬੀ ਲਾਈਨਿੰਗ, ਨਵਾਂ ਕੱਪੜਾ, ਨਵੇਂ ਡਿਜ਼ਾਈਨ ਹਾਜ਼ਰ ਹੋ ਗਏ। ਵਾਧੂ ਲੈਂਪਾਂ ਦੇ ਲੈਂਪ ਪਹੁੰਚ ਚੁੱਕੇ ਨੇ ਵੱਡੇ ਪੰਨੇ ਦੇ ਵਿੱਚ। 3.5 ਮੀਟਰ ਦੀ ਕੱਟ, ਕਲਰ ਚਾਰਟ ਪਹੁੰਚ ਗਏ ਨਵੇਂ। ਇਸ ਵਾਰ ਡਿਜ਼ਾਈਨ ਵੀ ਵੱਖਰੇ ਹੋਣਗੇ ਥੋੜ੍ਹੇ ਬਹੁਤੇ ਤੇ ਬਾਕੀ ਪਹਿਲਾਂ ਵਾਲੇ ਡਿਜ਼ਾਈਨ ਜਿਹੜੇ ਮਤਲਬ ਕਿ ਮੰਗ ਸੀ ਬਹੁਤ ਗਾਹਕਾਂ ਦੀ, ਮਾਲ ਹਾਜ਼ਰ ਹੋ ਚੁੱਕਿਆ ਜੀ। ਸੋ ਨਵੇਂ ਨਵੇਂ ਵੱਡੇ ਵੱਡੇ ਪੰਨੇ ਦੇ ਵਿੱਚ ਮਾਲ ਪਹੁੰਚ ਗਿਆ। ਵਾਧੂ ਲੈਂਪਾਂ ਦੇ ਲੈਂਪ ਪਹੁੰਚ ਚੁੱਕੇ ਨੇ। ਟੈਬੀ ਲਾਈਨਿੰਗ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਕੱਪੜਾ ਇਸ ਟਾਈਮ, ਪੂਰਾ ਫੁੱਲ ਡਿਮਾਂਡ ਦੇ ਉੱਤੇ ਮਾਲ ਹਾਜ਼ਰ ਹੋ ਚੁੱਕਿਆ ਜੀ। ਸਟਾਕ ਆਪਣੇ ਕੋਲੇ ਬਹੁਤ ਪਿਆ। ਦੇਖੋ, ਜਾਰਜਟ ਦੇ ਵਿੱਚ ਵੀ ਤੇ ਟੈਬੀ ਲਾਈਨਿੰਗ ਦੇ ਵਿੱਚ ਵੀ ਮਾਲ ਹਾਜ਼ਰ ਹੋ ਗਿਆ। ਨਵੇਂ ਨਵੇਂ ਡਿਜ਼ਾਈਨ ਪਹੁੰਚ ਚੁੱਕੇ ਨੇ। ਦੇਖੋ ਜੀ, ਸਾਰੇ ਕਲਰ ਚਾਰਟ ਟ੍ਰੈਂਡਿੰਗ ਵਾਲੇ, ਸੋਹਣੇ ਸੋਹਣੇ ਕਲਰ ਤੁਹਾਡੇ ਸਾਹਮਣੇ ਪੇਸ਼ ਹੋਏ ਨੇ। ਸੋ ਖੋਲ੍ਹ ਕੇ ਦਿਖਾਉਣ ਦਾ ਟਾਈਮ ਨਹੀਂ ਹੈਗਾ, ਵੈਸੇ ਉੱਪਰੋਂ ਹੀ ਦਿਖਾ ਰਿਹਾ ਤੁਹਾਨੂੰ ਜਿਹੜੇ ਰੰਗ ਆਪਣੇ ਕੋਲੇ ਪਹੁੰਚੇ ਨੇ। ਦੇਖੋ ਜੀ, ਕਲਰ ਚਾਰਟ ਸਾਰੇ ਨਵੇਂ ਨੇ ਲਗਭਗ ਜਿੰਨੇ ਵੀ ਇਸ ਵਾਰ ਪਹੁੰਚੇ ਨੇ। ਪੂਰੇ ਸੋਹਣੇ ਸੋਹਣੇ ਰੰਗ ਹਾਜ਼ਰ ਹੋ ਗਏ ਭਾਈ। ਕੁੜਤੇ ਪਜਾਮੇ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈ। ਤਿਉਹਾਰਾਂ ਦੇ ਲਈ ਵਾਈਟ ਕੱਪੜੇ ਪਹੁੰਚੇ ਨੇ, ਮੋਟੇ ਕੱਪੜੇ, ਗਰਮੀ ਵਾਲੇ ਤੇ ਸਰਦੀਆਂ ਵਾਲਾ ਮਾਲ ਹਾਜ਼ਰ ਹੋ ਚੁੱਕਿਆ ਵਾਧੂ। ਦੇਖੋ ਜੀ, ਸਟਾਕ ਜਿੰਨਾ ਕਹੋਗੇ ਉਨਾ ਮਿਲੂਗਾ। ਹੋਲਸੇਲ ਤੇ ਰਿਟੇਲ ਵਾਸਤੇ ਢੇਰਾਂ ਦੇ ਢੇਰ ਲੱਗ ਚੁੱਕੇ ਨੇ ਮਾਲ ਦੇ। ਆਹ ਦੇਖੋ ਜੀ, ਗਰਮੀ ਸਰਦੀ ਵਾਲੇ ਮੋਟੇ ਮੋਟੇ ਕੱਪੜੇ ਸਾਰੇ ਤਰ੍ਹਾਂ ਦੇ ਵਾਧੂ ਮਾਲ ਪਹੁੰਚ ਚੁੱਕਿਆ ਆਪਣੇ ਕੋਲੇ ਨਵਾਂ। ਦੇਖੋ, ਗੀਜ਼ਾ ਕਾਟਨ, ਰਾਮਲੀਲਾ, ਰਿਚ ਲੁੱਕ, ਪੂਰੇ ਟੌਪ ਟੌਪ ਕੁਆਲਿਟੀਆਂ, ਸਾਰੇ ਮਾਲ ਹਾਜ਼ਰ ਹੋ ਗਏ। ਦੇਖੋ ਜੀ, ਮਾਲ ਸਾਰੇ ਨਵੇਂ ਨਵੇਂ, ਘੈਂਟ ਘੈਂਟ ਮਾਲ। ਦੇਖੋ, ਆਹ ਲਓ, ਗੀਜ਼ਾ ਕਾਟਨ ਪਹੁੰਚ ਚੁੱਕੀ ਆ ਕਲਰਾਂ ਦੇ ਵਿੱਚ। ਇਹ ਵੀ ਵਾਧੂ ਕਲਰ ਪਹੁੰਚ ਗਏ ਨਵੇਂ। ਆਹ ਦੇਖੋ ਜੀ, ਬਲੈਕਬੇਰੀ ਓਰੀਜਨਲ ਗੀਜ਼ਾ, ਕਲਰ ਚਾਰਟ ਸਾਰੇ ਨਵੇਂ ਟ੍ਰੈਂਡਿੰਗ ਵਾਲੇ ਰੰਗ। ਲਓ ਜੀ, ਰੰਗ ਆ ਗਏ ਵਾਧੂ। ਚਾਹੇ ਸੂਟ ਬਣਾਓ, ਚਾਹੇ ਕੁੜਤੇ ਪਜਾਮੇ ਬਣਾਓ, ਵਾਧੂ ਮਾਲ ਆ ਚੁੱਕਿਆ ਹੈ। ਆਹ ਲਓ ਜੀ, ਆਹ ਮੈਕਰੋ ਦੇ ਕਲਰ ਪਹੁੰਚ ਚੁੱਕੇ ਨੇ। ਇਹ ਬਾਬਿਆਂ ਵਾਲਾ ਕੱਪੜਾ ਵੀ ਹਾਜ਼ਰ ਹੋ ਗਿਆ ਆਪਣੇ ਕੋਲੇ। ਤਿਉਹਾਰਾਂ ਦੇ ਉੱਤੇ ਬਹੁਤ ਮੰਗ ਦੇ ਵਿੱਚ ਕੱਪੜਾ ਪਹੁੰਚਿਆ ਇਹ, ਫੁੱਲ ਡਿਮਾਂਡ ਦੇ ਵਿੱਚ। ਆਹ ਲਓ, ਵਾਧੂ। ਇਹ ਪੀਵੀ ਗੀਜ਼ਾ, ਇਹ ਵੀ ਵਾਧੂ ਟ੍ਰੈਂਡਿੰਗ ਦੇ ਵਿੱਚ ਕਲਰ ਪਹੁੰਚੇ ਨੇ। ਇਹਦੇ ਵਿੱਚ ਵੀ ਵਾਧੂ ਕਲਰ ਚਾਰਟ ਮਿਲਣਗੇ। ਲਓ ਜੀ, ਜਿੰਨਾ ਕਹੋਗੇ ਸਟਾਕ ਵਾਧੂ, ਫੁੱਲ ਢੇਰਾਂ ਦੇ ਢੇਰ ਲੱਗ ਗਏ, ਮਾਲ ਪਹੁੰਚ ਗਿਆ, ਟਰੱਕ ਭਰ ਭਰ ਕੇ ਗੱਡੀਆਂ ਆ ਗਈਆਂ। ਦੇਖੋ ਜੀ, ਲੱਗ ਗਏ ਢੇਰ। ਆਹ ਲਓ ਜੀ, ਸਾਰੇ ਰੰਗ ਚਾਰਟ ਪਹੁੰਚ ਗਏ। ਇਹ ਸਕਿਨ ਕਲਰ ਦੇ ਵਿੱਚ ਵੱਡੇ ਪਨੇ ਵਾਲਾ ਇੱਕ ਕਲਰ ਦੇ ਵਿੱਚ ਮਾਲ ਮਿਲੂਗਾ। ਇਹ ਵੀ ਆਪਣੇ ਕੋਲੇ ਵਾਧੂ ਮਾਲ ਪਿਆ ਹੈਗਾ, ਲੋਟ ਦੇ ਵਿੱਚ ਮਾਲ ਦੇਵਾਂਗੇ। ਲਓ ਜੀ, ਦੇਖੋ ਜੀ, kurtapajama ਬਹੁਤ ਜ਼ਿਆਦਾ ਕੁਆਂਟੀਟੀ 'ਚ ਮਾਲ ਆਪਣੇ ਕੋਲੇ ਵਾਧੂ ਪਿਆ। ਲਓ ਜੀ, ਆਹ ਪਲੇਨ ਸੂਟ ਆ, ਲੈਕਰਾ ਲਾਈਨਿੰਗ, ਨੈਚੁਰਲ ਕਰੇਪ। ਦੇਖੋ ਜੀ, ਵਾਧੂ ਸਟਾਕ। ਆ ਲਓ ਜੀ, ਟੈਬੀ ਲਾਈਨਿੰਗ ਦੇ ਵਿੱਚ ਆ ਵੀ ਨਵੇਂ ਚਾਰਟ ਪਹੁੰਚ ਗਏ। ਆ ਲਓ, ਫਿਓਨਾ ਆ ਗਿਆ। ਫਿਓਨਾ ਦੇ ਵਿੱਚ ਨਵੇਂ ਨਵੇਂ ਰੰਗ ਚਾਰਟ ਪਹੁੰਚ ਚੁੱਕੇ ਨੇ ਭਾਈ। ਦੇਖੋ ਜੀ, ਸੋਹਣੇ ਸੋਹਣੇ ਕਲਰ। ਇਹਦੀ ਵੀ ਸੇਲ ਲੱਗੀ ਹੋਈ ਆ ਬਹੁਤ ਹੀ ਮਿੱਠੇ ਰੇਟ 'ਚ। ਡਿਜ਼ਾਈਨ ਵਾਧੂ। ਲਓ ਜੀ, ਦੇਖੋ ਜੀ, ਢੇਰਾਂ ਦੇ ਢੇਰ ਲੱਗ ਚੁੱਕੇ ਆ ਜੀ, ਬਹੁਤ ਮਾਲ ਆਪਣੇ ਕੋਲ ਸਟਾਕ। ਲਓ ਜੀ, ਸਿੰਘ is king full well ਪਹੁੰਚ ਚੁੱਕੀ ਆ। ਬਿਮਲ ਦੀ ਕੰਪਨੀ ਦਾ ਮਾਲ ਹਾਜ਼ਰ ਹੋ ਚੁੱਕਿਆ। ਇਹਦੇ ਵਿੱਚ ਕਲਰ ਚਾਰਟ ਪਹੁੰਚ ਗਏ ਟ੍ਰੈਂਡਿੰਗ ਵਾਲੇ। ਰੰਗ ਬਹੁਤ ਹੀ ਜ਼ਿਆਦਾ ਨੇ, ਸਟਾਕ ਆਪਣੇ ਕੋਲ ਬਹੁਤ ਜ਼ਿਆਦਾ ਪਿਆ। ਫੁੱਲ ਵੈਲ ਦੇ ਵਿੱਚ ਬਹੁਤ ਗਾਹਕਾਂ ਦੀ ਡਿਮਾਂਡ ਦੇ ਉੱਤੇ ਮਾਲ ਪਹੁੰਚਿਆ ਆਪਣੇ ਕੋਲੇ। ਓਰੀਜਨਲ ਫੁੱਲ ਵੈਲ ਪਹੁੰਚ ਚੁੱਕੀ ਹੈ ਸਿੰਘ is king Bimal ਦੇ। ਲਓ ਜੀ, ਕੰਪਨੀ ਦਾ ਮਾਲ ਹਾਜ਼ਰ ਹੋ ਚੁੱਕਿਆ। ਕਲਰ ਚਾਰਟ ਬਹੁਤ ਜ਼ਿਆਦਾ ਨੇ। ਆ ਲਓ, ਸਾਰੇ ਰੰਗ। ਇਹ ਤਾਂ ਆਪਣੇ ਕੋਲ ਥੋੜ੍ਹਾ ਹੀ ਮਾਲ ਦਿਖਾ ਰਹੇ ਹਾਂ ਇੱਧਰ, ਬਾਕੀ ਸਟਾਕ ਜਿੰਨਾ ਕਹੋਗੇ ਓਨਾ ਮਿਲੂਗਾ। ਵਾਧੂ ਕਲਰ ਚਾਰਟ, ਸਾਰੇ ਨਵੇਂ ਟ੍ਰੈਂਡਿੰਗ ਵਾਲੇ ਰੰਗ ਪਹੁੰਚ ਚੁੱਕੇ ਨੇ। ਓਰੀਜਨਲ ਫੁੱਲ ਵੈਲ ਸਿੰਘ is king ਦਾ ਮਾਲ ਹਾਜ਼ਰ ਹੋ ਗਿਆ ਭਾਈ, ਪਹੁੰਚੋ। BR fashion, ਇਹ ਫੁੱਲ ਵੈਲ ਦਾ ਮਾਲ ਪਹੁੰਚਿਆ ਆਪਣੇ ਕੋਲੇ। ਇਹ ਵੀ ਬਹੁਤ ਗਾਹਕਾਂ ਦੀ ਡਿਮਾਂਡ ਤੇ ਮਾਲ ਹਾਜ਼ਰ ਹੋ ਚੁੱਕਿਆ। ਇਹਦੇ ਵਿੱਚ ਵੀ ਕਲਰ ਸਾਰੇ ਟ੍ਰੈਂਡਿੰਗ ਵਾਲੇ। ਲਓ ਜੀ, ਇਹ BR fashion ਦੇ ਵਿੱਚ ਕਲਰ ਚਾਰਟ ਪਹੁੰਚੇ ਨੇ ਨਵੇਂ, ਸੋਹਣੇ ਸੋਹਣੇ ਟ੍ਰੈਂਡਿੰਗ ਵਾਲੇ ਕਲਰ ਪਹੁੰਚ ਗਏ। ਫੁੱਲ ਵੈਲ ਦੇ ਵਿੱਚ ਓਰੀਜਨਲ ਕੱਪੜੇ ਹਾਜ਼ਰ ਹੋ ਚੁੱਕੇ ਨੇ। ਓਰੀਜਨਲ ਫੁੱਲ ਵੈਲ ਦੇਖੋ ਜੀ, ਵਾਧੂ ਮਾਲ ਪਹੁੰਚ ਚੁੱਕਿਆ ਆਪਣੇ ਕੋਲੇ। ਟੌਪ ਟੌਪ ਦੇ ਕਲਰ ਚਾਰਟ, ਕੁਆਲਿਟੀ ਸਿਰਾ। ਆ ਲਓ ਜੀ, ਸ਼ੇਡ ਬਹੁਤ ਜ਼ਿਆਦਾ ਪਹੁੰਚੇ ਨੇ, ਕਲਰ ਚਾਰਟ ਸਾਰੇ ਨਵੇਂ ਫੁੱਲ ਵੈਲ ਦੇ ਵਿੱਚ ਮਾਲ ਹਾਜ਼ਰ ਹੋ ਗਿਆ ਵਾਧੂ। ਦੇਖੋ ਜੀ, ਫੁੱਲ ਵੈਲ ਵਾਲੇ ਵੀਰਾਂ ਲਈ ਪਹੁੰਚ ਗਿਆ ਨਵਾਂ ਮਾਲ। ਸੋਹਣੇ ਸੋਹਣੇ ਟ੍ਰੈਂਡਿੰਗ ਵਾਲੇ ਕਲਰ ਚਾਰਟ ਪਹੁੰਚ ਗਏ ਨਵੇਂ ਨਵੇਂ ਸੋਹਣੇ ਸੋਹਣੇ। ਆ ਲਓ ਜੀ, ਚੈੱਕ ਵਾਲੇ ਪਰਨੇ, diwali ਵਾਸਤੇ ਪਰਨੇ ਆ ਗਏ, ਚਾਦਰੇ ਪਹੁੰਚ ਚੁੱਕੇ ਨੇ ਬੜੇ ਪਨੇ, ਛੋਟੇ ਪਨੇ ਦੇ ਵਿੱਚ। ਇਹ ਵੀ ਵਾਧੂ ਸਟਾਕ ਪਹੁੰਚ ਗਿਆ ਆਪਣੇ ਕੋਲੇ। ਆ ਲਓ, ਦੇਖੋ ਜੀ, ਵਾਧੂ ਚੈੱਕ ਦੇ ਵਿੱਚ, ਪ੍ਰਿੰਟ ਦੇ ਵਿੱਚ, ਵੱਡਾ ਚੈੱਕ, ਬਰੀਕ ਚੈੱਕ, ਸਾਰੇ ਤਰ੍ਹਾਂ ਦਾ ਮਾਲ ਹਾਜ਼ਰ ਹੋ ਗਿਆ। ਵਾਧੂ ਸਟਾਕ ਜਿੰਨਾ ਕਹੋਗੇ। ਆ ਲਓ, ਦੇਖੋ, ਢੇਰਾਂ ਦੇ ਢੇਰ ਲੱਗ ਗਏ ਮਾਲ ਦੇ, ਬਹੁਤ ਜ਼ਿਆਦਾ ਕੁਆਂਟੀਟੀ 'ਚ ਮਾਲ ਦੇਵਾਂਗੇ। ਹੋਲਸੇਲ ਤੇ ਰਿਟੇਲ ਵਾਸਤੇ ਵਾਧੂ, ਜਿੰਨਾ ਕਹੋਗੇ ਪਹੁੰਚ ਗਿਆ। ਬਦਾਮੀ ਕੱਪੜਾ, ਵਾਈਟ ਕੱਪੜਾ, ਦੇਖੋ ਜੀ। ਲਓ ਜੀ, ਮਾਲ ਬਹੁਤ ਵਾਧੂ ਕੁਆਂਟੀਟੀ 'ਚ, ਜਿੰਨਾ ਕਹੋਗੇ ਓਨਾ ਮਿਲੂਗਾ। ਲਓ ਜੀ, ਲੀਜੀ ਬੀਜੀ ਦੇ ਵਿੱਚ ਕਲਰ ਪਹੁੰਚ ਗਏ ਵਾਧੂ, ਬਦਾਮੀ ਕਲਰ, ਵਾਈਟ ਕਲਰ, ਹੋਰ ਸਾਰੇ ਰੰਗ ਜਿੰਨੇ ਵੀ ਆਪਣੇ ਕੋਲੇ, ਮਤਲਬ ਕਿ ਅੱਗੇ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਗਾਹਕਾਂ ਦੀ ਡਿਮਾਂਡ ਦੇ ਉੱਤੇ ਮਾਲ ਹਾਜ਼ਰ ਹੋਇਆ। ਕਲਰ ਸਾਰੇ ਪਹੁੰਚ ਚੁੱਕੇ ਨੇ ਲਗਭਗ, ਬਹੁਤ ਜ਼ਿਆਦਾ ਕਲਰ ਨੇ, ਕਲਰਾਂ ਦੀ ਗਿਣਤੀ ਨਹੀਂ ਹੁੰਦੀ, ਇੰਨੇ ਜ਼ਿਆਦਾ ਰੰਗ ਨੇ ਆਪਣੇ ਕੋਲੇ। ਲੀਜੀ ਬੀਜੀ ਦੇ ਵਿੱਚ ਮਾਲ ਹਾਜ਼ਰ ਹੋ ਚੁੱਕਿਆ ਵਾਧੂ। KM ਲੀਜੀ ਬੀਜੀ ਓਰੀਜਨਲ ਸੀਟੈਕਸ ਬਦਾਮੀ ਦੇ ਵਿੱਚ ਕੱਪੜਾ ਪਹੁੰਚ ਗਿਆ। ਦੇਖੋ ਜੀ, ਸਟਾਕ ਬਹੁਤ ਜ਼ਿਆਦਾ ਆ ਚੁੱਕਿਆ ਆਪਣੇ ਕੋਲੇ ਮਾਲ ਦਾ ਵਾਧੂ, ਟਰੱਕਾਂ ਦੇ ਭਰ ਭਰ ਕੇ ਟਰੱਕ ਪਹੁੰਚ ਗਏ। ਦੇਖੋ ਮਾਲ ਕੁਆਂਟੀਟੀ 'ਚ, ਜਿੰਨਾ ਕਹੋਗੇ ਓਨਾ ਮਿਲੂਗਾ। ਲਓ ਜੀ, ਬੜੇ ਪੰਨੇ ਦੇ ਵਿੱਚ ਵਾਟਰਪ੍ਰੂਫ ਕੁੜਤੇ ਪਜਾਮੇ ਪਹੁੰਚ ਗਏ। ਬਹੁਤ ਗਾਹਕਾਂ ਦੀ ਡਿਮਾਂਡ ਦੇ ਉੱਤੇ ਮਾਲ ਹਾਜ਼ਰ ਹੋ ਚੁੱਕਿਆ। ਖੁਸ਼ਬੂ ਵਾਲੇ ਤੇ ਵਾਟਰਪ੍ਰੂਫ ਵਾਲੇ ਵਾਈਟ ਕੁੜਤੇ ਪਜਾਮੇ ਹਾਜ਼ਰ ਹੋ ਗਏ ਨੇ। ਇਹ ਵੀ ਮਾਲ ਆਪਣੇ ਕੋਲ ਵਾਧੂ ਪਹੁੰਚ ਗਿਆ ਜੀ। ਦੇਖੋ ਜੀ, ਜਿੰਨਾ ਕਹੋਗੇ ਓਨਾ ਮਾਲ ਵੱਡੇ ਪੰਨੇ ਦੇ ਵਿੱਚ ਹਾਜ਼ਰ। ਨਵੇਂ ਨਵੇਂ ਸੋਹਣੇ ਸੋਹਣੇ ਕੱਪੜੇ ਪਹੁੰਚ ਗਏ। ਪਹੁੰਚੋ ਜੀ, ਧੰਨਵਾਦ।